ਸਾਡੇ ਵਿਚਕਾਰ ਐਡਮਿੰਟਨ ਵਿਖੇ ਸਾਡੇ ਸਪੈਸ਼ਲ ਸੱਦੇ ਤੇ ਮੇਰੇ ਉਸਤਾਦ ਟਹਿਲ ਸਿੰਘ ਖੀਵਾ ਜੀ ਅੱਜ ਸਾਡੇ ਘਰ ਆਏ ਹਨ। ਉਸਤਾਦ ਜੀ, ਸਭ ਤੋਂ ਪਹਿਲਾਂ ਸਾਰੇ ਪਰਿਵਾਰ ਵੱਲੋਂ ਤੁਹਾਡਾ ਮੋਸਟ welcome ਜੀ।
Thank you.
ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੋਸਤੋ, ਤੁਸੀਂ ਮੈਨੂੰ ਲੋਕ ਸਾਜ਼ ਵਜਾਉਂਦੇ ਨੂੰ ਬਹੁਤ ਵਾਰੀ ਦੇਖਿਆ, ਪਰ ਕਈ ਲੋਕ ਨਹੀਂ ਜਾਣਦੇ ਕਿ ਮੈਂ ਲੋਕ ਸਾਜ਼ ਵਜਾਉਣ ਬਾਅਦ ਚ ਲੱਗਾ। ਪਹਿਲਾਂ ਮੈਂ bhangra ਕਲਾਕਾਰ ਹਾਂ। Bhangra ਕਲਾਕਾਰ ਦੇ ਨਾਲ ਨਾਲ ਮੈਂ ਬਿੱਟੂ ਉਸਤਾਦ ਜੀ ਦੇ ਨਾਲ ਲੋਕ ਨਾਚਾਂ ਦੇ ਨਾਲ ਵੀ ਬਹੁਤ ਜ਼ਿਆਦਾ ਵਾਹ ਵਾਸਤਾ ਰੱਖਦਾ ਰਿਹਾ। ਪਿਛਲੇ ਸਮੇਂ ਦੌਰਾਨ ਅਸੀਂ ਕਾਲਜਾਂ ਵਿੱਚ, ਯੂਨੀਵਰਸਿਟੀਆਂ ਵਿੱਚ ਸੰਮੀ ਲੋਕ ਨਾਚ, ਲੁੱਡੀ ਲੋਕ ਨਾਚ, ਮਲਵਈ ਗਿੱਧਾ ਅਕਸਰ ਹੀ ਬੱਚਿਆਂ ਨੂੰ ਕਰਦੇ ਵੀ ਰਹੇ ਤੇ ਕਰਾਉਂਦੇ ਵੀ ਰਹੇ ਹਾਂ। ਸਾਡੇ ਵਿਚਕਾਰ ਟਹਿਲ ਸਿੰਘ ਖੀਵੇ ਤੋਂ ਬਗੈਰ ਮੈਨੂੰ ਨਹੀਂ ਲੱਗਦਾ ਵੀ ਕੋਈ ਹੋਰ ਉਸਤਾਦ ਜੀ ਨਜ਼ਰ ਆਉਂਦਾ ਹੋਊਗਾ। ਇਹਨਾਂ ਦਾ ਬਹੁਤ ਵੱਡਾ ਕਲਾ ਖੇਤਰ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ। ਭੰਗੜੇ ਦੇ ਵਿੱਚ ਜੇ ਇਹਨਾਂ ਗੱਲ ਤੋਰ ਲਈਏ, ਮੈਨੂੰ ਲੱਗਦਾ ਸ਼ਾਮ ਪੈ ਜਾਣੀ ਆਪਾਂ ਨੂੰ ਗੱਲ ਕਰਦਿਆਂ ਨੂੰ। ਪਰ ਮੈਂ ਅੱਜ ਸਪੈਸ਼ਲ ਤੌਰ ਤੇ ਸੰਮੀ ਬਾਰੇ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਉਸਤਾਦ ਜੀ।
ਜੀ।
ਉਸਤਾਦ ਜੀ, ਸਭ ਤੋਂ ਪਹਿਲਾਂ ਸੰਮੀ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਸੰਮੀ ਲੋਕ ਨਾਚ ਸ਼ੁਰੂ ਕਿੱਥੋਂ ਹੋਇਆ, ਇਹਦੀ ਕੀ ਕਹਾਣੀ ਆ ਤੇ ਇਹ ਲੋਕ ਨਾਚ ਨੂੰ ਅਸੀਂ ਪਿਛੋਕੜ ਕਿੱਥੇ ਜੋੜਦੇ ਹਾਂ ਜੀ?
ਸੰਮੀ ਲੋਕ ਨਾਚ ਜੀ ਸਾਡੇ ਪਾਕਿਸਤਾਨ ਦੇ ਵਿੱਚ ਕਬੀਲੇ ਹੁੰਦੇ ਸੀ, ਰਾਵੀਵਾਰ, ਸਾਂਦਲਵਾਰ।
ਹਾਂਜੀ।
ਉਹ ਕਬੀਲਿਆਂ ਦੇ ਵਿੱਚ ਅਸੀਂ ਰਹਿੰਦੇ ਹੁੰਦੇ ਸੀਗੇ।
ਹਾਂਜੀ।
ਤੇ ਸਾਡੇ ਜਿਹੜੇ ਬਜ਼ੁਰਗ ਦੱਸਦੇ ਆ ਮੈਨੂੰ ਵੀ ਉੱਥੇ ਇੱਕ ਸੰਮੀ ਤੇ ਢੋਲ ਦਾ ਰਿਸ਼ਤਾ ਹੋਇਆ ਸੀਗਾ। ਸਾਡੇ 'ਚ ਬਚਪਨ ਤੋਂ ਹੀ ਰਿਸ਼ਤਾ ਹੋ ਜਾਂਦਾ, ਚਾਹੇ ਮਹੀਨੇ ਦਾ ਹੋਵੇ, 2 ਮਹੀਨੇ ਦਾ ਹੋਵੇ, 5 ਦਿਨ ਦਾ ਹੋਵੇ, ਰਿਸ਼ਤੇ ਹੋ ਜਾਂਦੇ ਸੀਗੇ।
ਹਾਂਜੀ।
ਇਸੇ ਤਰ੍ਹਾਂ ਸੰਮੀ ਦਾ ਵੀ ਜਿਹੜਾ ਇੱਕ ਰਿਸ਼ਤਾ ਸੀਗਾ, ਉਹ ਢੋਲ ਦੇ ਨਾਲ ਹੋ ਗਿਆ ਸੀਗਾ। ਉਹ ਰਿਸ਼ਤਾ ਹੋਇਆ, ਵੱਡੇ ਹੋ ਗਏ, ਉਹ ਢੋਲ ਭੁੱਲ ਗਿਆ ਆਉਣਾ ਉੱਧਰ। ਉਹਨਾਂ ਦੀ ਰਿਸ਼ਤੇਦਾਰੀ ਵਿੱਚ ਕਾਫੀ ਲੰਮੀ ਸਟੋਰੀ ਕਰਕੇ ਉਹ ਵਿਯੋਗ ਦੇ ਵਿੱਚ ਸੰਮੀ ਜਿਹੜੀ ਉਹ ਪਾਈ ਜਾਂਦੀ ਸੀ।
ਹਾਂਜੀ। ਠੀਕ ਹੈ ਜੀ।
ਸੰਮੀ ਨਾਚ।
ਹਾਂਜੀ ਦੋਸਤੋ, ਇਹ ਸੁਣਿਆ ਤੁਸੀਂ ਸੰਮੀ ਦਾ ਪਿਛੋਕੜ ਵੀ ਸੰਮੀ ਫੋਕ ਡਾਂਸ ਮੈਡਮ ਡੀਜੇ ਵਾਲੀ ਜੋ ਕਿ ਪੰਜਾਬੀ ਯੂਨੀਵਰਸਿਟੀ ਵਿੱਚ ਉਹਨਾਂ ਨੇ ਸ਼ੁਰੂ ਕੀਤੀ, ਪਰ ਉਸ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਵਿੱਚ ਮੈਨੂੰ ਜਿੱਥੋਂ ਤੱਕ ਪਤਾ ਵੀ ਟਹਿਲ ਸਿੰਘ ਖੀਵਾ ਜੋ ਉਸਤਾਦ ਜੀ ਮੇਰੇ ਸਾਹਮਣੇ ਬੈਠੇ ਆ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਉਸਤਾਦ ਜੀ, ਸਭ ਤੋਂ ਪਹਿਲਾਂ ਇਹ ਦੱਸੋ ਵੀ ਸੰਮੀ ਲੋਕ ਨਾਚ ਤੁਸੀਂ ਪੰਜਾਬ ਦੇ ਵਿੱਚ ਕਿਹੜੇ ਸੰਨ ਦੇ ਵਿੱਚ ਕਿਹੜੀ ਟੀਮ ਕਦੋਂ ਕਰਵਾਈ ਜੀ?
ਸੰਮੀ ਮੈਂ ਕਰਵਾਈ ਪੰਜਾਬੀ ਯੂਨੀਵਰਸਿਟੀ 'ਚ ਹੀ ਹੈ ਪਹਿਲਾਂ, ਸਭ ਤੋਂ ਪਹਿਲਾਂ।
ਠੀਕ ਹੈ ਜੀ।
ਮਲੇਰਕੋਟਲਾ ਕਾਲਜ ਸੀ।
ਹਾਂਜੀ।
ਉੱਥੇ ਮੈਂ 1997 ਚ ਸੰਮੀ ਕਰਾਈ ਸੀਗੀ।
ਠੀਕ ਹੈ ਉਸਤਾਦ ਜੀ।
97 ਚ। ਤੇ ਉਹ ਕੰਪੀਟੀਸ਼ਨ ਹੋਇਆ ਸੀਗਾ ਪੰਜਾਬੀ ਯੂਨੀਵਰਸਿਟੀ ਦੇ ਵਿੱਚ।
ਹਾਂਜੀ।
ਉੱਥੇ ਤਕਰੀਬਨ ਅੱਠ ਟੀਮਾਂ ਸੀ ਸੰਮੀ ਦੀਆਂ। ਜਿਹੜਾ ਸੰਮੀ ਸੱਤ ਟੀਮਾਂ ਸੀ ਜਿਹੜੀਆਂ, ਉਹ ਇੱਕੋ ਸਟਾਈਲ ਦੇ ਵਿੱਚ ਨੱਚੀ ਜਾ ਰਹੀਆਂ ਸੰਮੀ।
ਠੀਕ ਹੈ।
ਸਾਡੇ ਵਾਲੀ ਜਿਹੜੀ ਸੰਮੀ ਸੀ, ਮੈਨੂੰ ਉਹਨਾਂ ਨੇ ਜਦੋਂ ਬੁਲਾਇਆ ਤੇ ਮੈਨੂੰ ਉਹ ਕਹਿੰਦੇ ਸੰਮੀ ਤਿਆਰ ਕਰਾਉਣੀ ਹੈ, ਤੇ ਮੈਂ ਕਿਹਾ ਜੀ ਮੈਂ ਸੰਮੀ ਤਿਆਰ ਕਰਾ ਦਿੰਦਾ, ਪਰ ਕਰਾਊਂਗਾ ਮੈਂ ਟ੍ਰੈਡੀਸ਼ਨਲ ਸੰਮੀ।
ਠੀਕ ਹੈ।
ਜਿਹੜੇ ਸੰਮੀ ਦੇ ਬੋਲ ਹੈ, ਜਿਹੜੇ ਸੰਮੀ ਦੇ ਸਟੈਪ ਹੈ, ਮੈਂ ਉਹ ਤਿਆਰ ਕਰਾਊਂਗਾ।
ਹਾਂਜੀ।
ਉਹ ਮੈਡਮ ਕਹਿੰਦੇ ਠੀਕ ਹੈ ਜੀ, ਕਹਿੰਦੇ ਸਾਨੂੰ ਤਾਂ ਉਹੀ ਚਾਹੀਦੀ ਸੰਮੀ ਜਿਹੜੀ ਤੁਸੀਂ ਕਰਾ ਸਕਦੇ ਹੋ।
ਉਹ ਜਦੋਂ ਮੈਂ ਕਰਾਈ, ਮੇਰੇ ਨਾਲ ਸੀ ਉਸਤਾਦ ਢੋਲ ਤੇ ਜਨਕ ਰਾਜ।
ਠੀਕ ਹੈ ਜੀ।
ਅਸੀਂ ਪੰਜਾਬੀ ਯੂਨੀਵਰਸਿਟੀ ਚਲੇ ਗਏ।
ਹਾਂਜੀ।
ਚਾਰ ਟੀਮਾਂ ਨੱਚ ਗਈਆਂ। ਚਾਰ ਟੀਮਾਂ ਜਦੋਂ ਨੱਚੀਆਂ, ਇੱਕ ਸਾਰ ਨੱਚੀਆਂ। ਇੱਕ ਸਾਰ ਨੱਚਣ ਤੋਂ ਬਾਅਦ ਪੰਜਵੀਂ ਨੱਚੀ, ਉਹ ਵੀ ਉਸੇ ਤਰ੍ਹਾਂ, ਛੇਵੀਂ ਨੱਚੀ, ਉਹ ਵੀ ਉੱਦਾਂ ਹੀ। ਮੈਨੂੰ ਮਾਸਟਰ ਜਨਕ ਰਾਜ ਕਹਿੰਦਾ, ਯਾਰ ਤੂੰ ਕੀ ਕਰਵਾਤਾ?
ਹਾਂਜੀ।
ਆਪਣੀ ਤਾਂ ਸੰਮੀ ਨਹੀਂ ਹੈ, ਵੀ ਤੂੰ ਕੀ ਕਰਵਾਤਾ?
ਹਾਂਜੀ।
ਵੀ ਆਪਾਂ ਚੱਲੀਏ ਇੱਥੋਂ।
ਠੀਕ ਹੈ ਜੀ।
ਯੂਨੀਵਰਸਿਟੀ ਦੇ ਵਿੱਚੋਂ ਵੀ ਆਪਾਂ ਚੱਲੀਏ। ਮੈਂ ਕਿਹਾ ਮਾਸਟਰ, ਆਪਾਂ ਨੂੰ ਕਾਲਜ ਵਾਲਿਆਂ ਨੇ ਪੇਮੈਂਟ ਕੀਤੀ ਹੈ ਤੇ ਆਪਾਂ ਇਹ ਆਹ ਜਿਹੜਾ ਡਾਂਸ ਹੈ, ਇਹ ਸਟੇਜ ਤੇ ਜ਼ਰੂਰ ਦਿਖਾ ਕੇ ਜਾਣਾ।
ਹਾਂਜੀ।
ਚਾਹੇ ਜੋ ਮਰਜ਼ੀ ਹੋਏ। ਉਹ ਖੈਰ ਜੀ, ਜਦੋਂ ਉਹ ਟੀਮ ਤੇ ਸਟੇਜ ਤੇ ਲਿਆਂਦੀ ਤੇ ਉਹ ਟੀਮ ਅਲੱਗ ਹੀ ਡਾਂਸ ਸੀਗਾ।
ਠੀਕ ਹੈ ਜੀ।
ਉਹਦਾ ਸ਼ੇਰ ਵੀ ਅਲੱਗ ਸੀ, ਸਹੀ ਹੋਣੀ ਮੇਰਾ ਢੋਲ ਨਿਕੰਮੜਾ।
ਹਾਂਜੀ।
ਉੱਥੋਂ ਅਸੀਂ ਸਾਰਾ ਕੀਤਾ, ਕੱਲੀ ਕੁੜੀ ਤੋਂ ਕਰਾ ਕੇ ਫਿਰ ਗਰੁੱਪ ਡਾਂਸ ਸੀ ਸਾਰਾ, ਉਹ ਕਰਾਇਆ।
ਹਾਂਜੀ।
ਸਾਰਾ ਸਲੋ ਚੱਲਿਆ, ਸਾਰੇ ਹਾਲ ਦੇ ਵਿੱਚ ਮੈਨੂੰ ਯਾਦ ਹੈ ਵੀ ਐਨ ਸ਼ਾਂਤੀ ਹੋ ਗਈ ਬਿਲਕੁਲ ਹੀ।
ਹਾਂਜੀ।
ਚੁੱਪ ਛਾ ਗਈ। ਜਿੱਦਾਂ ਪਹਿਲਾਂ ਬਾਕੀ ਸੰਮੀਆਂ ਦੇ ਨਾਲ ਰੌਲਾ ਪਈ ਜਾ ਰਿਹਾ ਸੀ, ਉੱਧਰ ਰੌਲਾ ਨਹੀਂ ਪਿਆ।
ਠੀਕ ਹੈ ਜੀ।
ਬਿਲਕੁਲ ਸ਼ਾਂਤ ਮਾਹੌਲ ਦੇ ਨਾਲ ਚੱਲੀ।
ਹਾਂਜੀ।
ਤੇ ਜੱਜ ਮੇਰੇ ਤੇ ਮੈਨੂੰ ਯਾਦ ਹੈ ਮਾਸਟਰ ਭਜਨ ਬੈਠਾ ਸੀ, ਇੰਦਰਜੀਤ ਬੈਠੇ ਸੀ ਤੇ ਪੰਮੀ ਬਾਈ ਬੈਠੇ ਸੀ।
ਹਾਂਜੀ। ਹਾਂਜੀ।
ਉਹ ਜਦੋਂ ਟੀਮ ਸਟੇਜ ਤੇ ਆਈ ਨਾ, ਪੰਮੀ ਬਾਈ ਨੂੰ ਮੈਂ ਦੇ ਰਿਹਾ ਸੀ ਆ ਵੀ ਉਹਨਾਂ ਨੇ ਇੱਕ ਜੱਜ ਦੀ ਬਾਂਹ ਫੜ ਕੇ ਕਿਹਾ ਵੀ ਆਹ ਆਇਆ ਸੰਮੀ।
ਠੀਕ ਹੈ ਜੀ।
ਆਹ ਆਇਆ ਸੰਮੀ, ਜਿਹੜਾ ਟ੍ਰੈਡੀਸ਼ਨਲ ਡਾਂਸ ਹੈ। ਖੈਰ ਉੱਥੇ ਟੀਮ ਲੱਗ ਗਈ, ਫਸਟ ਮੇਰੀ ਟੀਮ ਲੱਗ ਗਈ। ਤੇ ਉਸ ਤੋਂ ਬਾਅਦ ਫਿਰ ਬਾਈ ਉਹਨਾਂ ਨੇ ਮੈਨੂੰ ਬੁਲਾਇਆ ਤੇ ਮੈਨੂੰ ਕਹਿੰਦਾ ਵੀ ਇੱਕ ਡਾਕੂਮੈਂਟਰੀ ਬਣਾਉਣੀ ਹੈ ਸੰਮੀ ਦੇ, ਪੰਜਾਬੀ ਯੂਨੀਵਰਸਿਟੀ ਨੂੰ ਬਣਾ ਕੇ ਦੇਣੀ ਹੈ।
ਹਾਂਜੀ।
ਫਿਰ ਮੈਨੂੰ ਕਹਿੰਦਾ ਵੀ ਉਹ ਸੰਮੀ, ਮੈਂ ਕਿਹਾ ਜੀ ਇੱਥੇ ਬਣਾਉਂਦੀ ਆ ਡੇਜੀ ਪਾ ਲਈ ਆ। ਕਹਿੰਦਾ ਮੈਨੂੰ ਉਹ ਨਹੀਂ, ਜਿਹੜੀ ਤੇਰੀ ਵਾਲੀ ਸੰਮੀ ਹੈ ਨਾ, ਮੈਨੂੰ ਆਹ ਚਾਹੀਦੀ ਹੈ ਟ੍ਰੈਡੀਸ਼ਨਲ ਸੰਮੀ।
ਹਾਂਜੀ। ਠੀਕ ਹੈ ਜੀ।
ਫਿਰ ਜੀ ਅਸੀਂ ਜਿਹਨੇ ਸੰਮੀ ਪਾਈ ਸੀ 1975 ਚ ਮਟੌੜ, ਜਦੋਂ ਇੰਦਰਾ ਗਾਂਧੀ ਆਈ ਸੀ, ਉਹਦੇ ਚ ਇੱਕ ਕੁੜੀ ਸੀਗੀ ਬੰਸੋ, ਮਹਿਲਾ ਚੌਂਕ ਤੋਂ ਸੀ।
ਹਾਂਜੀ। ਹਾਂਜੀ।
ਬਾਈ ਕਹਿੰਦਾ ਵੀ ਉਹਨੂੰ ਤੂੰ ਨਾਲ ਲਿਆ। ਮੈਂ ਕਹਿੰਦਾ ਮੈਂ ਲਿਆਊਂ ਜੀ। ਉਹਨੂੰ ਨਾਲ ਲਿਆ ਕੇ ਫਿਰ ਅਸੀਂ ਉਹ ਸੰਮੀ ਤਿਆਰ ਕਰਾ ਕੇ ਡਾਕੂਮੈਂਟਰੀ ਦਿੱਤੀ ਸੀ।
ਠੀਕ ਹੈ ਜੀ। ਹਾਂਜੀ ਦੋਸਤੋ, ਤੁਸੀਂ ਸੁਣਿਆ ਕਿ ਉਸਤਾਦ ਜੀ ਨੇ ਸੰਮੀ ਸ਼ੁਰੂ ਕਰਨ ਦਾ ਇਹਨਾਂ ਦਾ ਇਹ ਕਾਰਨ ਸੀ। ਉਸਤਾਦ ਜੀ, ਜਿੱਥੋਂ ਤੱਕ ਮੇਰਾ ਵਾਹ ਵਾਸਤਾ ਵੀ ਸਾਡੇ ਪੰਜਾਬੀ ਯੂਨੀਵਰਸਿਟੀ ਵਿੱਚ ਬਿੱਟੂ ਉਸਤਾਦ ਜੀ ਹੁਣੀ ਵੀ ਸੰਮੀ ਕਰਾਉਂਦੇ ਰਹੇ ਆ, ਮੈਡਮ ਡੇਜੀ ਵਾਲੀ ਸੰਮੀ ਕਰਾਉਂਦੀ ਰਹੀ ਆ। ਮੈਂ ਥੋੜੀ ਜਿਹੀ ਜਿਹੜੀ ਸੰਮੀ ਤੁਸੀਂ ਕਰਾਉਂਦੇ ਆ ਜਾਂ ਮੈਂ ਵੀ ਹੁਣ ਤੁਹਾਡੇ ਵਾਲਾ ਪੈਟਰਨ ਹੀ ਕਰਵਾਉਣਾ ਵਾ।
ਠੀਕ ਹੈ।
ਉਹ ਸੰਮੀ ਅਲੱਗ ਸੀਗੀ, ਪੰਜਾਬੀ ਯੂਨੀਵਰਸਿਟੀ ਮੈਡਮ ਜੀ ਹੁਣੀ ਸੰਮੀ ਵੱਖਰੀ ਕਰਾਉਂਦੇ ਸੀ। ਇਹਦਾ ਕੀ ਕਾਰਨ ਆ ਵੀ ਤੁਹਾਡੇ ਵਾਲੀ ਸੰਮੀ ਪ੍ਰਵਾਨਿਤ ਹੁਣ ਕਿਉਂ ਹੋ ਰਹੀ ਹੈ ਜੀ? ਵੀ ਪਹਿਲਾਂ ਵਾਲੀ ਸੰਮੀ ਵਿੱਚ ਤੇ ਜਿਹੜੀ ਤੁਸੀਂ ਹੁਣ ਸੰਮੀ ਗਰੁੱਪ ਡਾਂਸ ਦੇ ਵਿੱਚ ਕਰਾਉਂਦੇ, ਇਹਦੇ ਵਿੱਚ ਕੀ ਡਿਫਰੈਂਟ ਹੈ ਜੀ?
ਸਾਡੇ ਦੇਖੋ, ਜਿਹੜੀ ਜੇ ਮੈਂ ਸੰਮੀ ਕਰਾਈ, ਮੈਂ ਬਿਲਕੁਲ ਟ੍ਰੈਡੀਸ਼ਨਲ ਸੰਮੀ ਕਰਾਈ ਆ।
ਠੀਕ ਹੈ।
ਜਿਹੜੀਆਂ ਬੋਲੀਆਂ ਸੀਗੀਆਂ ਨਾ, ਬੋਲੀਆਂ ਵੀ ਤਕਰੀਬਨ ਉਹੀ ਜਿੱਦਾਂ ਚੱਲਦੀਆਂ ਸੀਗੀਆਂ, ਉਹ ਕਰਾਈਆਂ ਉਹਨਾਂ ਦੀਆਂ।
ਹਾਂਜੀ। ਹਾਂਜੀ।
ਨੰਬਰ 2, ਜਿਹੜੀ ਡਰੈਸ ਹੈ, ਕਾਲੇ ਘੱਗਰੇ।
ਹਾਂਜੀ।
ਸੋਗ ਦਾ ਡਾਂਸ ਸੀਗਾ।
ਹਾਂਜੀ।
ਉਹ ਕਾਲੇ ਘੱਗਰੇ ਹੀ ਪਾਉਂਦੀਆਂ ਸੀਗੀਆਂ ਉੱਥੇ ਡਾਂਸ ਤੇ। ਫਿਰ ਅਸੀਂ ਗੁੱਤਾਂ ਵੀ ਕਰਾਈਆਂ।
ਹਾਂਜੀ।
ਉਹ ਗੁੱਤਾਂ ਜਿਹੜੀਆਂ ਕਰਾਉਂਦੇ ਸੀ, ਸਾਡੇ ਜਦੋਂ ਕੋਈ ਵੀ ਫੰਕਸ਼ਨ ਹੁੰਦਾ ਸੀ ਨਾ, ਸਾਡੀ ਜਿਹੜੀਆਂ ਬਜ਼ੁਰਗ ਔਰਤਾਂ ਸੀ, ਦੱਸਦੀਆਂ ਨੇ ਵੀ ਉਹ ਅਸੀਂ ਮੀਡੀਆ ਕਰਾਉਂਦੇ ਸੀ।
ਹਾਂਜੀ। ਹਾਂਜੀ। ਹਾਂਜੀ।
ਮੀਡੀਆ ਕਰਵਾ ਕੇ ਉਹ ਇਸ ਕਰਕੇ ਕਰਾਉਂਦੇ ਸੀ ਵੀ ਉਹਦੇ ਨਾਲ ਥੋੜ੍ਹੀ ਖੂਬਸੂਰਤੀ ਲੱਗਦੀ ਸੀ।
ਹਾਂਜੀ।
ਹਾਂਜੀ ਦੋਸਤੋ, ਉਸਤਾਦ ਜੀ ਉਹ ਮੀਡੀਆ ਦੀ ਗੱਲ ਕਰ ਰਹੇ ਆ ਕਿ ਤੁਸੀਂ ਜਦੋਂ ਸੰਮੀ ਫੋਕ ਡਾਂਸ ਕੁੜੀਆਂ ਨੱਚਦੀਆਂ, ਤੁਸੀਂ ਦੇਖਿਆ ਹੋਣਾ ਕਿ ਕੁੜੀਆਂ ਗੁੱਤਾਂ ਲੰਮੀ ਲੰਮੇ ਛੱਡ ਲੈਂਦੀਆਂ, ਉਸ ਨੂੰ ਡੋਰੀਆਂ ਬੰਨ੍ਹ ਲੈਂਦੀਆਂ, ਪਰਾਂਦੇ ਬੰਨ੍ਹ ਲੈਂਦੀਆਂ, ਪਰ ਹੁਣ ਸੰਮੀ ਦੇ ਵਿੱਚ ਉੱਪਰ ਦੋਨੇ ਪਾਸੇ ਗੁੱਡੀ ਟਾਈਪ ਦੋ ਲੁੰਡੀਆਂ ਕੀਤੀਆਂ ਹੁੰਦੀਆਂ।
ਧਾਗਿਆਂ ਦੀ ਬਣਾਈਆਂ ਹੁੰਦੀਆਂ ਸੀ, ਧਾਗਿਆਂ ਦੀ।
ਹਾਂਜੀ, ਧਾਗਿਆਂ ਦੇ ਬਣਾਈ ਜਾਂਦੇ, ਤਾਂ ਹੀ ਬੋਲੀ ਪੈਂਦੀ, ਡੋਲਾ ਤੇਰੀ ਖਾਤਰ ਮੈਂ ਮੀਡੀਆਂ ਗੰਦਾਈਆਂ।
ਧਾਗਿਆਂ ਦੀ ਮਿੱਡੀਆਂ ਕਰਾਈਆਂ। ਹਾਂ ਹਾਂ ਹਾਂ, ਬਿਲਕੁਲ।
ਹਾਂਜੀ, ਇਹ ਫਰਕ ਸੀ ਸਾਡੇ ਵਿੱਚ ਵੀ ਉਹ ਜਿਹੜਾ ਵੀ ਕੋਈ ਉਹਨਾਂ ਦਾ ਰੀਤੀ ਰਿਵਾਜ ਸੀ, ਉਹ ਪਹਿਲਾਂ ਮਿੱਡੀਆਂ ਆਪਣੇ ਪਰਿਵਾਰ ਦੇ ਵਿੱਚ ਜਾਂ ਫੰਕਸ਼ਨਾਂ ਦੇ ਵਿੱਚ ਉਹ ਅਕਸਰ ਹੀ ਮਿੱਡੀਆਂ ਗਾਉਂਦੀਆਂ ਹੁੰਦੀਆਂ ਸੀ।
ਉਹ ਸਾਰੇ, ਹਾਂ, ਸਾਰੇ ਇਦਾਂ ਦੀ ਬੋਲੀਆਂ ਜਿਹੜੀਆਂ ਸੀ। ਹਾਂ, ਇੱਕ ਉਹ ਕੈਂਠੀ ਪਾਉਂਦੇ ਹੁੰਦੇ ਸੀ, ਮੈਂ ਤੁਹਾਨੂੰ ਦੱਸਾਂ, ਸੁਨਹਿਰੀ ਮਣਕੇ ਹੁੰਦੇ ਸੀਗੇ,
ਹਾਂਜੀ, ਤਾਂ ਹੀ ਉਹ ਬੋਲੀ ਵੀ ਗਲ ਵਿੱਚ ਤੇਰੇ ਕੈਂਠੀ ਵੀ ਢੋਲਣਾ।
ਕੈਂਠੀ ਢੋਲਾ, ਉਹ ਵੀ ਹੈ।
ਹਾਂਜੀ ਹਾਂਜੀ
ਲੇਕਿਨ ਮੈਨੂੰ ਨਾ ਇੱਕ ਬੜਾ ਅਫਸੋਸ ਜਿਹਾ ਆਉਂਦਾ ਵੀ ਪੰਜਾਬੀ ਯੂਨੀਵਰਸਿਟੀ ਵਿੱਚ ਜਦੋਂ ਰੂਲ ਬਣਾਏ ਨਾ, ਉਦੋਂ ਇੱਕ ਕਿਹਾ ਸੀ ਵੀ ਇਹ ਲਿਖ ਲਿਓ ਵਿੱਚ, ਉਹਦੇ ਵਿੱਚ ਲਿਖੀ ਨਹੀਂ ਗਈ, ਉਹ ਕੈਂਠੀ ਲਿਖੀ ਨਹੀਂ ਗਈ।
ਹਾਂਜੀ ਹਾਂਜੀ, ਓਕੇ, ਠੀਕ ਹੈ ਜੀ।
ਤੇ ਹੁਣ ਜਦੋਂ ਵੀ ਕੋਈ ਕਿਤੇ ਕੰਪੀਟੀਸ਼ਨ ਹੁੰਦਾ ਤੇ ਕੋਈ ਨਾ ਕੋਈ ਓਬਜੈਕਸ਼ਨ ਆ ਜਾਂਦਾ ਵੀ ਇਹਨਾਂ ਦੇਖੋ ਜੀ ਉਹ ਸੁਨਹਿਰੀ ਸੋਨਾ ਪਾਇਆ ਹੋਇਆ ਜੀ।
ਹਾਂਜੀ ਹਾਂਜੀ
ਸੋਨਾ ਨਹੀਂ, ਉਹ ਸੁਨਹਿਰੀ ਮਣਕੇ ਹੈ।
ਹਾਂਜੀ
ਸੋਨਾ ਤਾਂ ਪਾਉਂਦੇ ਸੀ, ਸੋਨਾ ਦੰਦ ਨੂੰ ਲਾਉਂਦੇ ਸੀ, ਸੋਨਾ ਦੰਦ 'ਚ ਵੀ ਲਾਉਂਦੇ ਸੀ ਸਾਡੀਆਂ ਔਰਤਾਂ ਦਾ ਸੀ।
ਹਾਂਜੀ ਹਾਂਜੀ। ਅਕਸਰ ਹੀ ਆਪਾਂ ਕਿ ਜਦੋਂ ਯੂਥ ਫੈਸਟੀਵਲ ਹੁੰਦੇ ਆ, ਉਹਦੇ ਵਿੱਚ ਰੂਲ ਰੈਗੂਲੇਸ਼ਨਾਂ ਦਾ ਰੌਲਾ ਪੈਂਦਾ, ਪਰ ਇਹ ਯੂਨੀਵਰਸਿਟੀ ਨੂੰ ਚਾਹੀਦਾ ਵੀ ਪ੍ਰੋਪਰ ਇੱਕ ਰੂਲ ਸੈੱਟ ਕੀਤੇ ਜਾਣ, ਉਸ ਸਮੇਂ ਦੀ ਡਰੈਸ ਅਪ ਵੀ ਸੈੱਟ ਕੀਤੀ ਜਾਵੇ, ਕਿਹੜਾ ਕਲਰ ਆ, ਵੀ ਕਿਵੇਂ ਘੱਗਰੇ ਬਲੈਕ ਚਾਹੀਦੇ ਆ ਜਾਂ ਦੁਪੱਟੇ ਰੰਗਦਾਰ ਵੀ ਲੈ ਸਕਦੇ ਹਾਂ ਅਸੀਂ।
ਹਾਂ, ਉਹ ਚੇਂਜ ਕਰਨੀ ਚਾਹੀਦਾ ਹੁਣ
ਉਸਤਾਦ ਜੀ, ਹੁਣ ਇਹ ਜਾਣਕਾਰੀ ਦਿਓ ਵੀ ਜਦੋਂ ਅਸੀਂ ਸੰਮੀ ਕਰਦੇ ਆ, ਉਹਦੇ ਵਿੱਚ ਕੁੜੀਆਂ 12 ਹੁੰਦੀਆਂ ਜਾਂ 10 ਹੁੰਦੀਆਂ, ਉਹਦੇ ਜਿਹੜੇ ਦੁਪੱਟੇ ਹੁੰਦੇ ਉੱਪਰਲੇ ਉਹ ਰੰਗਦਾਰ ਹੀ ਲੈਣੇ ਚਾਹੀਦੇ ਆ, ਇੱਕ ਰੰਗ ਦੇ ਲੈਣੇ ਚਾਹੀਦੇ, ਜੋੜੀ ਜੋੜੀ ਵੀ ਲੈ ਸਕਦੇ ਹਾਂ ਅਸੀਂ?
ਜੀ। ਜੋੜੀ ਲੈ ਸਕਦੇ ਆ, ਹਾਂ, ਜੋੜੀ ਲੈ ਸਕਦੇ, ਰੰਗਦਾਰ ਜੋੜੀ।
ਹਾਂਜੀ, ਠੀਕ ਹੈ। ਇਹਦੇ ਵਿੱਚ ਕੋਈ ਠੀਕ ਹੈ ਜੀ, ਘੱਗਰੇ ਸਾਰੇ ਕਾਲੇ ਹੀ ਪਾਉਣੇ ਜ਼ਰੂਰੀ ਹੈ ਨਾ?
ਹਾਂ, ਨਹੀਂ ਨਹੀਂ, ਕੋਈ ਨਹੀਂ। ਹਾਂ, ਘੱਗਰੇ ਕਾਲੇ, ਹਾਂ, ਉਸ ਵਿਜੋਗ ਦਾ ਡਾਂਸ ਹੈ।
ਹਾਂਜੀ, ਕਿਉਂਕਿ ਸੰਮੀ ਵਿਜੋਗ ਦਾ ਫੋਕ ਡਾਂਸ ਹੈ। ਠੀਕ ਹੈ ਜੀ।
ਹੁਣ ਤਾਂ ਤੁਸੀਂ ਦੇਖਿਆ ਹੋਣਾ ਭੰਗੜੇ 'ਚ ਵੀ ਦੇਖ ਲਓ ਕਿੰਨੀਆਂ ਕਿੰਨੀਆਂ ਡਰੈਸਾਂ ਕਿੱਦਾਂ ਕਿੱਦਾਂ ਦੀਆਂ ਪੈ ਰਹੀਆਂ। ਜਦੋਂ ਅਸੀਂ bhangra ਪਾਉਂਦੇ ਸੀਗੇ ਉਹਦੇ ਲਈ ਸਿੰਪਲ ਜਿਹੇ ਖੱਦਰ ਦੇ ਹੀ ਹੁੰਦੇ ਸੀਗੇ, ਪਾਪਲੀਨ ਜੇ ਹੋਣਾ ਜਿਹੜਾ ਕੱਪੜਾ ਹੁੰਦਾ ਸੀ।
ਹਾਂਜੀ ਹਾਂਜੀ
ਹੁਣ ਤਾਂ ਇੰਨੇ ਸੋਹਣੇ ਸੋਹਣੇ ਆ ਗਏ, ਕਿਉਂਕਿ ਹੁਣ ਪੈਸਾ, ਪੈਸੇ ਕਰਕੇ ਅਗਲਾ ਵਧੀਆ ਤੋਂ ਵਧੀਆ ਡਰੈਸਾਂ ਪਾਉਂਦੇ ਆ।
ਹਾਂਜੀ ਹਾਂਜੀ। ਦੋਸਤੋ, ਜਦੋਂ ਅਸੀਂ ਸੰਮੀ ਦੇ ਨਾਲ ਬੋਲੀਆਂ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਇੱਧਰਲੇ ਪੰਜਾਬ ਦੀ ਗੱਲ ਕਰਦੇ ਹਾਂ, ਅਸੀਂ ਬੋਲਦੇ ਹਾਂ ਸੰਮੀ ਮੇਰੀ ਵਾਰ, ਮੈਂ ਵਾਰੀ ਮੇਰੀ ਸੰਮੀ ਹੈ। ਉਸਤਾਦ ਜੀ, ਕੀ ਇਹ ਸਹੀ ਹੈ ਕਿ
ਨਹੀਂ ਜੀ, ਸੰਮੀ ਮੇਰੀ ਵਣ, ਇਹ ਆ ਸੰਮੀ ਮੇਰੀ ਵਣ, ਮੈਂ ਵਾਰੀ ਮੈਂ ਵਾਰੀ ਵਣ ਸੰਮੀ ਏ, ਸੰਮੀ ਮੇਰੀ ਵਣ, ਵਣ ਜੀ, ਵਣ ਕਿਉਂ ਵਣ?
ਸੰਮੀ ਮੇਰੀ ਵਾਰ? ਅੱਛਾ, ਇਹਨੂੰ ਵਾਰ ਨਹੀਂ ਕਹਿਣਾ, ਵਣ ਕਹਿਣਾ।
ਕਿਉਂਕਿ ਜੰਗਲਾਂ 'ਚ ਰਹਿੰਦੇ ਸੀਗੇ, ਉਹ ਲੱਕੜਾਂ ਕਰਕੇ ਜੰਗਲਾਂ 'ਚ ਉਹਨੂੰ ਵਣ ਕਹਿੰਦੇ ਸੀ ਅਸੀਂ।
ਠੀਕ ਹੈ ਜੀ। ਹਾਂਜੀ। ਇੱਕ ਹੋਰ ਮੈਨੂੰ ਮੇਰੇ ਬਹੁਤ ਹੀ ਦਿਲ ਦੇ ਕਰੀਬ ਬੋਲੀ ਆ, ਢੋਲਾ ਤੇਰੀ ਖਾਤਰ ਮੈਂ ਮਿੱਡੀਆਂ ਗੰਦਾਈਆਂ, ਇੱਕ ਬੋਲੀ ਉਹ ਹੋ ਜੇ ਉਸਤਾਦ ਜੀ।
ਹਾਂ ਜੀ, ਹਾਂ, ਲਓ ਜੀ।
ਹਾਂਜੀ।
ਢੋਲਾ ਤੇਰੀ ਖਾਤਰ ਮੈਂ ਮਿੱਡੀਆਂ ਗੁੰਦਾਈਆਂ, ਢੋਲਾ ਤੇਰੀ ਖਾਤਰ ਮੈਂ ਮਿੱਡੀਆਂ ਗੁੰਦਾਈਆਂ, ਮਿੱਡੀਆਂ ਗੁੰਦਾਈਆਂ ਵਾਹ ਵਾਹ ਕੰਘੀ ਵੇ, ਮੇਰੇ ਦਿਲਾਂ ਦਿਆ ਜਾਨੀਆਂ, ਮੈਂ ਤੇਰੇ ਨਾਲ ਮੰਗੀ ਵੇ, ਮੇਰੇ ਦਿਲਾਂ ਦਿਆ ਜਾਨੀਆਂ।
ਮੈਂ ਤੇਰੇ ਨਾਲੇ ਮੰਗੀ ਵੇ ਮੇਰੇ ਦਿਲਾਂ ਦੇ ਆ ਜਾਣੀਆਂ। ਠੀਕ ਹੈ, ਬਹੁਤ ਬਹੁਤ ਧੰਨਵਾਦ ਉਸਤਾਦ ਜੀ, thank you ਜੀ। ਜਦੋਂ ਕਲਾ ਖੇਤਰ ਵਿੱਚ ਗੱਲ ਤੁਰਦੀ ਹੈ ਤਾਂ ਇਹਨਾਂ ਦਾ ਨਾਮ ਮੂਹਰੇ ਆਉਂਦਾ। ਮੈਂ ਮੰਨਦਾ ਵੀ ਜਦੋਂ ਵੀ ਸੰਮੀ ਦੀ ਗੱਲ ਅੱਗੇ ਅੱਜ ਤੋਂ 10-20 ਸਾਲ ਮਗਰੋਂ ਤੁਰੂਗੀ ਤਾਂ ਇਹਨਾਂ ਦਾ ਨਾਮ ਜ਼ਰੂਰ ਆਊਗਾ।
ਉਸਤਾਦ ਜੀ, ਬਹੁਤ ਬਹੁਤ ਧੰਨਵਾਦ।
ਮੇਰਾ ਬੇਟਾ ਬਹੁਤ ਵਧੀਆ ਸੰਮੀ ਕਰਾਉਂਦਾ।
ਹਾਂਜੀ।
ਹਾਂ, ਸੰਦੀਪ ਖੀਵਾ।
ਸੰਦੀਪ ਖੀਵਾ ਜੀ।
ਹਾਂ, ਬਹੁਤ ਅੱਛਾ ਕੋਰੀਓਗ੍ਰਾਫਰ ਹੈ।
ਦੋਸਤੋ, ਇਹ ਸੀ ਉਸਤਾਦ ਜੀ ਟਹਿਲ ਸਿੰਘ ਖੀਵਾ, ਜੋ ਕਿ ਸਾਡੇ ਸਪੈਸ਼ਲ ਸੱਦੇ ਤੇ ਫਲਾਵਰ ਸਿਟੀ ਕੰਪੀਟੀਸ਼ਨ ਦੀ ਜੱਜਮੈਂਟ ਕਰਨ ਵਾਸਤੇ ਆਏ ਸੀ, ਜੋ ਕਿ ਸਾਡੇ ਅੱਜ ਘਰੇ ਆਏ ਹੋਏ ਹਨ। ਉਸਤਾਦ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
Thank you.